ਉਡੀਕ ਤੇਰੀ ਵਿੱਚ ਰਾਤ ਹੋ ਗਈ, ਉਡੀਕ ਤੇਰੀ ਵਿੱਚ ਰਾਤ ਹੋ ਗਈ ਤੇ ਸੋਚ ਸੋਚ ਪ੍ਰਭਾਤ ਹੋ ਗਈ। ਪਲ ਪਲ ਕਰਕੇ ਦਿਨ ਲੰਘਿਆ, ਪਲ ਪਲ ਕਰਕੇ ਦਿਨ ਲੰਘਿਆ, ਖਬਰੇ ਗਲਤ ਕੀ ਬਾਤ ਹੋ ਗਈ। ਉਡੀਕ ਤੇਰੀ ਵਿੱਚ ਰਾਤ ਹੋ ਗਈ ਤੇ ਸੋਚ ਸੋਚ ਪ੍ਰਭਾਤ ਹੋ ਗਈ। ਦਿਨ ਦਿਨ ਕਰਕੇ ਹਫ਼ਤਾ ਹੋ ਗਿਆ, ਦਿਨ ਦਿਨ ਕਰਕੇ ਹਫ਼ਤਾ ਹੋ ਗਿਆ, ਚੰਨ ਖੌਰੇ ਕਿਹੜੇ ਬੱਦਲੀਂ ਖੋਹ ਗਿਆ, ਖੜ੍ਹੀ ਆਸਾਂ ਦੀ ਖਾਟ ਹੋ ਗਈ। ਉਡੀਕ ਤੇਰੀ ਵਿੱਚ ਰਾਤ ਹੋ ਗਈ। ਹਫ਼ਤੇ ਲੰਘੇ, ਮਹੀਨਾ ਲੰਘਿਆ, ਹਫ਼ਤੇ ਲੰਘੇ, ਮਹੀਨਾ ਲੰਘਿਆ, ਜਿੰਦ ਨੂੰ ਕਿਉਂ ਤੂੰ ਸੂਲੀ ਟੰਗਿਆ? ਐਡੀ ਲੰਮੀ ਕੀ ਵਾਟ ਹੋ ਗਈ ਤੇ ਉਡੀਕ ਤੇਰੀ ਵਿੱਚ ਰਾਤ ਹੋ ਗਈ, ਸੋਚ ਸੋਚ ਪ੍ਰਭਾਤ ਹੋ ਗਈ। ਸਾਲਾਂ ਵਿੱਚ ਗਏ ਬਦਲ ਮਹੀਨੇ, ਸਾਲਾਂ ਵਿੱਚ ਗਏ ਬਦਲ ਮਹੀਨੇ, ਸਰਦ ਰੁੱਤ ਸਾਨੂੰ ਆਉਣ ਪਸੀਨੇ, ਪੱਤਝੜ ਜਿਹੀ ਕਾਇਨਾਤ ਹੋ ਗਈ। ਉਡੀਕ ਤੇਰੀ ਵਿੱਚ ਰਾਤ ਹੋ ਗਈ ਤੇ ਸੋਚ ਸੋਚ ਪ੍ਰਭਾਤ ਹੋ ਗਈ। ਸਾਲਾਂ ਤੋਂ ਹੁਣ ਸਦੀ ਮੁੱਕ ਗਈ, ਸਾਲਾਂ ਤੋਂ ਹੁਣ ਸਦੀ ਮੁੱਕ ਗਈ, ਨਮੀ ਨੈਣਾਂ ਚੋਂ ਦੀਵਾਨੇ ਸੁੱਕ ਗਈ। ਸਾਲਾਂ ਤੋਂ ਹੁਣ ਸਦੀ ਮੁੱਕ ਗਈ, ਨਮੀ ਨੈਣਾਂ ਚੋਂ ਦੀਵਾਨੇ ਸੁੱਕ ਗਈ। ਸਾਨੂੰ ਸਾਹਾਂ ਦੀ ਘਾਟ ਹੋ ਗਈ ਤੇ ਉਡੀਕ ਤੇਰੀ ਵਿੱਚ ਰਾਤ ਹੋ ਗਈ, ਸੋਚ ਸੋਚ ਪ੍ਰਭਾਤ ਹੋ ਗਈ।